ਰੁੱਖ ਲਗਾਓ, ਪੰਜਾਬ ਬਚਾਓ, ਵਾਤਾਵਰਨ ਪ੍ਰੇਮੀ।
ਰੁੱਖ ਲਗਾਓ, ਪੰਜਾਬ ਬਚਾਓ ਮੁਹਿੰਮ ਚੱਲ ਰਹੀ ਆ। ਘਰ ਘਰ ਜਾ ਕੇ ਬੂਟੇ ਲਗਾ ਰਹੇ ਆ। ਬੱਚੇ ਆਪਣੇ ਆਉਣ ਵਾਲੇ ਭਵਿੱਖ ਲਈ ਬਹੁਤ ਵਧੀਆ ਤਰੀਕੇ ਨਾਲ ਬੂਟੇ ਲਗਾ ਰਹੇ ਨੇ। ਆਹ ਬੱਚਾ ਨਿੱਕਾ ਜਿਹਾ, ਇਹਨੇ ਕਈ ਟੋਏ ਪੱਟਤੇ। ਹੁਣ ਇਹਦੇ ਘਰੇ ਵੀ ਬੂਟੇ ਲਾਉਣ ਜਾਣਾ ਬੱਚੇ ਦੇ, ਖੁਸ਼ ਨੇ ਬੱਚੇ। ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਲਈ ਰੁੱਖ ਲਗਾਓ, ਵਾਤਾਵਰਨ ਬਚਾਓ।
ਤੱਕ ਬੂਟੇ ਲਾਏ ਜਾਣਗੇ ਅੱਗੇ?
ਅੱਗੇ ਇਹਨੂੰ ਇਛੜੂ ਤੱਕ ਬੂਟੇ ਲਾ ਦਿੱਤੇ ਜਾਣਗੇ ਵੱਡੇ ਵੱਡੇ। ਸਾਡਾ ਪਿੰਡ ਨਸਰਾਲੀ ਤੋਂ ਲੈ ਕੇ ਇਛੜੂ ਤੱਕ, ਇਧਰੋਂ ਸਾਡਾ ਪਿੰਡ ਜਿੱਥੇ ਬੰਨਾ। ਕੋਈ ਨਾ।
ਕਿਹੜੀ ਸੜਕ ਕਹਿੰਦੇ ਨੇ? ਇੱਕ ਮਿੰਟ, ਇੱਕ ਮਿੰਟ, ਇੱਥੇ ਹੀ ਖੜੇ।
ਹੋਰ ਬੂਟੇ ਲਾਵਾਂਗੇ ਇਹ।
ਉਹ ਬਹਿ ਗਈ ਸੋਟੀ ਜੀ, ਹੁਣ ਲਾ ਦਾਂਗੇ, ਉਹ ਤੇ ਪਈਆਂ ਉਹ।
ਥੋੜਾ ਜਿਹਾ ਦੱਬਣਾ ਪੈਣਾ ਮੈਨੂੰ ਲੱਗਦਾ ਇੱਧਰੋਂ। ਦੱਬੇ ਹਰਦੇਵ ਇੱਥੋਂ।
ਚੱਲ, ਸੋਟੀ ਨਾਲ ਸਿੱਧਾ ਹੋਣਾ।
ਕਿੰਨਾ ਡੂੰਘਾ ਲਾਉਣਾ? ਬਥੇਰੀ ਚੌੜਾ ਹੈ, ਪੂਰੀ ਜੜ ਚੌੜਾ ਕਰਨਾ ਪੈਣਾ।
ਕੱਢ ਦੇ ਹੋਰ ਥੋੜਾ ਜਿਹਾ।
ਮੈਂ ਦੇਖਿਆ ਨਾ।
ਅੱਧਾ ਕੁ ਫੁੱਟ ਕਰ ਲਾ, ਅੱਧਾ ਕੁ ਫੁੱਟ।
ਜ਼ਿਆਦਾ ਜ਼ਿਆਦਾ।